ਮੰਮਾ, ਕੱਲ੍ਹ ਨੂੰ ਨਰਾਤੇ, ਆਪਾਂ ਸਮਾਨ ਨਹੀਂ ਲੈਣ ਜਾਣਾ?
ਜਾਵਾਂਗੇ ਪੁੱਤ, ਸ਼ਾਮ ਨੂੰ ਜਾਵਾਂਗੇ। ਤੂੰ ਜਾ ਅੰਦਰ ਜਾ ਕੇ ਖੇਡ। ਹਾਏ ਹਾਏ ਰੱਬਾ, ਇਹਨੂੰ ਤਾਂ ਮੈਂ ਕਹਿਤਾ ਵੀ ਸ਼ਾਮ ਨੂੰ ਸਮਾਨ ਲੈ ਆਵਾਂਗੇ, ਪਰ ਸਮਾਨ ਆਊਗਾ ਕਿੱਥੋਂ? ਜੇ ਸਿਲਾਈ ਵਾਲੀਆਂ ਨੂੰ ਕਿਹਾ ਵੀ ਪੈਸੇ ਦੇ ਦਿਓ ਤੇ ਉਹ ਕਹਿੰਦੀਆਂ ਨੇ ਵੀ ਹਜੇ ਟਾਈਮ ਨਹੀਂ ਹੈਗਾ ਸਾਡੇ ਕੋਲ, ਹਨਾ। ਬਣੂਗਾ ਕੀ? ਚਲੋ, ਮਹਾਮਾਈ ਜਾਣਦੀ ਆ ਕੀ ਬਣਨਾ ਤੇ ਕੀ ਨਹੀਂ। ਇੰਨੀ ਆ ਝੱਟ ਖੜੀਏ।
चिंता किस बात की, मैं हूं ना।
ਮੰਮੀ, ਮੰਮੀ, ਫੋਨ ਆਇਆ।
ਹੈਂ?
ਫੋਨ ਆਇਆ।
ਕਿਹਦਾ ਹੈ?
ਦੇਖ ਲਓ।
ਹੈਲੋ, ਹਾਂਜੀ ਆਂਟੀ, ਹਾਂਜੀ ਆਂਟੀ, ਸੂਟ ਤੁਹਾਡਾ ਬਣਿਆ ਪਿਆ। ਠੀਕ ਆ ਆਂਟੀ, ਠੀਕ ਆ, ਮੈਂ ਹੁਣੇ ਦੇਖ ਕੇ ਤੁਹਾਨੂੰ ਦੱਸਦੀ। ਓਕੇ ਜੀ। ਸ਼ੁਕਰ ਹੈ ਮਹਾਮਾਈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਮਹਾਮਾਈ ਤੇਰਾ ਸ਼ੁਕਰ ਹੈ, ਬਹੁਤ ਬਹੁਤ ਸ਼ੁਕਰ ਹੈ। ਤੂੰ ਕਿਹਾ ਸੀ ਨਾ ਮੈਂ ਤੇਰੇ ਨਾਲ ਆ, ਤੂੰ ਵਾਕਈ ਮੇਰੇ ਨਾਲ ਹੈ ਮਹਾਮਾਈ।
ਮੰਮਾ, ਕੀ ਹੋਇਆ? ਤੁਸੀਂ ਅੱਜ ਇੰਨੇ ਖੁਸ਼ ਹੋ?
ਖੁਸ਼ ਤਾਂ ਮੈਂ ਹੋਣਾ ਹੀ ਆ। ਸਵੇਰ ਦਾ ਘਰ 'ਚ ਇੱਕ ਵੀ ਪੈਸਾ ਨਹੀਂ ਸੀ ਹੈਗਾ। ਆ ਹੁਣੇ ਹੀ ਹੁਣੇ ਫੋਨ ਆਇਆ ਵਾ ਤੇ ਇੱਕ ਜਨਾਨੀ ਨੇ ਨਾ 2000 ਰੁਪਇਆ ਪਾਇਆ ਫੋਨ 'ਚ। ਹੁਣ ਆਪਾਂ ਸ਼ਾਮ ਨੂੰ ਜਾ ਕੇ ਨਰਾਤਿਆਂ ਦਾ ਸਮਾਨ ਲੈ ਕੇ ਆਵਾਂਗੇ ਤੇ ਆਪਾਂ ਕੱਲ ਨੂੰ ਪੂਜਾ ਕਰਾਂਗੇ, ਠੀਕ ਹੈ? ਠੀਕ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਂ, ਸਾਰੇ ਨਰਾਤੇ ਲੰਘ ਗਏ ਆ, ਕੱਲ ਨੂੰ ਕੰਜਕਾਂ ਆ। ਤੂੰ ਕਹਿੰਦੀ ਸੀ ਮੈਂ ਤੇਰੇ ਨਾਲ ਆ, ਪਰ ਤੂੰ ਇੱਕ ਦਿਨ ਵੀ ਨਹੀਂ ਮੈਨੂੰ ਦਰਸ਼ਨ ਦਿੱਤੇ, ਇੱਕ ਦਿਨ ਵੀ ਨਹੀਂ ਆਈ ਤੂੰ। ਕਦ ਆਏਂਗੀ ਮਾਂ, ਕਦ ਆਏਂਗੀ? ਮਾਂ, ਉਹ ਜਿਹੜੀ ਕੰਨਿਆ ਰੋਜ਼ ਆਉਂਦੀ ਸੀ, ਉਹ ਤੂੰ ਸੀ? ਮੈਨੂੰ ਇੰਨੇ ਦਿਨ ਪਤਾ ਕਿਉਂ ਨਹੀਂ ਲੱਗਿਆ? ਮਾਂ, ਤੂੰ ਧੰਨ ਹੈ, ਤੂੰ ਧੰਨ ਹੈ। ਤੂੰ ਕਹਿੰਦੀ ਸੀ ਮੈਂ ਤੇਰੇ ਨਾਲ ਆ, ਤੂੰ ਸੱਚੀ ਮੇਰੇ ਨਾਲ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।